ਜੀ ਜੀ ਮੈਂ ਬੇਨਤੀ ਕਰੂੰਗਾ, ਤੁਸੀਂ ਪਲੀਜ਼ ਆਓ ਜੀ, ਨੇੜੇ ਆ ਜਾਓ। ਸੋ ਮੈਂ ਸਾਥੀਆਂ ਨੂੰ ਬੇਨਤੀ ਕਰਦਾ, ਤੁਹਾਡੇ ਕੋਲ ਰਿਹਰਸਲ ਦਾ ਟਾਈਮ ਆ, ਸਾਰੇ ਬੋਲਣਾ ਦੀ ਆਪਾਂ ਕੋਸ਼ਿਸ਼ ਕਰੀਏ, ਜੋ ਵੀ ਤੁਹਾਡੇ ਮਨ ਦੇ ਵਿੱਚ ਵਲਵਲਾ ਹੈਗਾ। ਸਤਨਾਮ ਸਿੰਘ ਜੀ, ਸਾਡੇ ਸਾਥੀ ਮੁੱਖ ਬੁਲਾਰਾ ਸਾਹਿਬ ਵੀ ਨੇੜੇ ਆ ਜਾਣ, ਦੋ ਮਿੰਟ ਵਾਸਤੇ ਉਹ ਸਾਥੀਆਂ ਨਾਲ ਗੱਲ ਕਰਨ। ਸੋ ਪੰਦਰਾਂ ਮਿੰਟ ਵਾਸਤੇ ਜੋ ਮੈਸੇਜ ਆਪਾਂ ਇੱਥੇ ਸਟਾਪ ਲਾਵਾਂਗੇ, ਉਸ ਤੋਂ ਦੁਬਾਰਾ ਫਿਰ ਆਪਾਂ ਪਰਚੀਆਂ ਵਾਇਆ ਜੋ ਆਪਣਾ ਰੂਟ ਹੈ ਚੱਲਾਂਗੇ। ਸੋ ਅੰਤ ਦੇ ਵਿੱਚ ਤੁਹਾਨੂੰ ਚਾਹ ਪਾਣੀ ਪਿਆਇਆ ਜਾਣਾ, ਸਾਰੇ ਸਾਥੀ ਇਦਾਂ ਹੀ ਚਾਹ ਪਾਣੀ ਪੀ ਕੇ ਜਾਣਾ ਆਪਾਂ। ਸੋ ਮੈਂ ਬੇਨਤੀ ਕਰਾਂਗਾ ਸਰਦਾਰ Narinder Singh ji Udhowal, ਉਹ ਦੋ ਮਿੰਟ ਵਾਸਤੇ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ, ਇਸ ਸੰਘਰਸ਼ ਦੇ ਵਿੱਚ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਓ, ਕਿਉਂਕਿ ਸਰਕਾਰਾਂ ਆਪਣੇ ਵਾਅਦੇ ਕਰ ਕਰਕੇ ਮੁੱਕਰ ਰਹੀਆਂ, ਨਵੇਂ ਤੋਂ ਨਵੇਂ ਕਾਨੂੰਨ ਲਿਆ ਰਹੀਆਂ। ਹੁਣ ਨਵਾਂ ਕਾਨੂੰਨ ਇੱਕ ਡਰਾਈਵਰਾਂ ਵਾਸਤੇ ਲਿਆਂਦਾ, ਜਿਸ ਵਿੱਚ ਸੱਤ ਲੱਖ ਰੁਪਈਆ ਜੁਰਮਾਨਾ ਤੇ ਦਸ ਸਾਲ ਦੀ ਸਜ਼ਾ। ਜਿਹੜਾ ਪੰਦਰਾਂ ਦਸ ਪੰਦਰਾਂ ਹਜ਼ਾਰ ਰੁਪਈਆ ਲੈ ਕੇ ਕਿੱਥੋਂ ਸੱਤ ਲੱਖ ਰੁਪਈਆ ਭਰੂਗਾ, ਜਾਂ ਦਸ ਸਾਲ ਦਾ ਜੋ ਅੰਦਰ ਨੂੰ ਚਲੇ ਗਿਆ ਉਹਦੇ ਬੱਚੇ ਕੀ ਕਰਨਗੇ ਮਗਰੋਂ, ਇਸ ਬਾਰੇ ਕੋਈ ਨਹੀਂ ਸੋਚਿਆ ਜਾ ਰਿਹਾ। ਦਿੱਲੀ ਦੇ ਵਿੱਚ ਜੋ ਸਾਡੇ ਨਾਲ ਹੋਇਆ, ਸੱਤ ਸਾਢੇ ਸੱਤ ਸੌ ਬੰਦਾ ਸਾਡਾ ਮਾਰ ਦਿੱਤਾ, ਜੋ ਅਸੀਂ ਇੱਕ ਤੇਰਾਂ ਮਹੀਨੇ ਉੱਥੇ ਸੰਘਰਸ਼ ਕੀਤਾ, ਸਾਡੇ ਨਾਲ ਵਾਅਦੇ ਕਰਕੇ ਫੇਰ ਸਰਕਾਰ ਮੁੱਕਰ ਗਈ, ਉਸ ਕਿਸੇ ਵੀ ਵਾਅਦੇ ਨੂੰ ਪੂਰਾ ਨਹੀਂ ਕੀਤਾ। ਹੁਣ ਨਵੇਂ ਤੋਂ ਨਵੇਂ ਕਾਨੂੰਨ ਲਿਆ ਰਹੀ ਆ। ਚਿੱਪ ਵਾਲੇ ਮੀਟਰ ਜਿਹੜੇ ਆ ਉਹ ਸਾਡੇ ਘਰਾਂ ਦੇ ਵਿੱਚ ਧੱਕੇ ਨਾਲ ਲਾਏ ਜਾ ਰਹੇ ਆ। ਅਸੀਂ ਉਸ ਬਾਰੇ ਵੀ ਸੰਘਰਸ਼ ਕੀਤਾ ਤੇ ਇੱਥੇ ਦੀ ਮੈਨੇਜਮੈਂਟ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਜਿਹੜੇ ਕਿਸੇ ਦੇ ਮਰਜ਼ੀ ਤੋਂ ਬਿਨਾਂ ਮੀਟਰ ਨਹੀਂ ਲਾਵਾਂਗੇ। ਇਹੋ ਜਿਹੇ ਭੈੜੇ ਭੈੜੇ ਕਾਨੂੰਨ ਜਿਹੜੇ ਆ ਉਹ ਸਾਡੇ ਤੇ ਥੋਪੇ ਜਾ ਰਹੇ ਆ। ਸੋ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਆਪਣਾ ਕੰਮ ਛੱਡ ਕੇ ਵੀ ਇਸ ਸੰਘਰਸ਼ ਨੂੰ ਜਿਹੜਾ ਨਾਲ ਸਾਥ ਦਿਓ, ਤਾਂ ਜੋ ਆਪਾਂ ਇਹਨਾਂ ਕਾਨੂੰਨਾਂ ਨੂੰ ਵਾਪਸ ਕਰ ਸਕੀਏ ਤੇ ਆਪਣੀਆਂ ਜ਼ਰੂਰਤਾਂ ਜਾਂ ਆਪਣੀਆਂ ਮੰਗਾਂ ਜੋ ਹੈ ਉਹਨਾਂ ਨੂੰ ਪੂਰਾ ਕੀਤਾ ਜਾ ਸਕੇ। ਤਾਂ ਹੀ ਤੁਹਾਡੇ ਏਕੇ ਦੇ ਨਾਲ ਹੀ ਸਰਕਾਰ ਨੇ ਝੁਕਣਾ ਤੇ ਤੁਹਾਡੇ ਏਕੇ ਦੇ ਨਾਲ ਹੀ ਤੁਹਾਡੇ ਜਿਹੜੇ ਕਾਨੂੰਨ ਆ ਤੁਹਾਨੂੰ ਉਹਨੇ ਵਾਪਸ ਲੈਣੇ ਆ। ਸੋ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਆਪਣਾ ਟਾਈਮ ਕੱਢ ਕੇ ਸੰਘਰਸ਼ ਦੇ ਵਿੱਚ ਸ਼ਾਮਲ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ Satnam Singh ਜੀ ਅੱਗੇ ਬੇਨਤੀ ਹੈ ਕਿ ਉਹ ਵੀ ਆਏ ਹੋਏ ਕਿਸਾਨ ਵੀਰਾਂ ਨੂੰ ਦੋ ਮਿੰਟ ਵਾਸਤੇ ਸੰਬੋਧਨ ਕਰਨ। ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Doaaba Kisan union, ਮੈਂ ਨਾਰਾ ਮਾਰੂੰਗਾ, ਸਾਰਿਆਂ ਨੇ ਨਾਰਾ ਮਾਰਨਾ ਜੀ। Doaaba Kisan union Mehatpur ਜਿੰਦਾਬਾਦ, Doaaba Kisan union Mehatpur ਜਿੰਦਾਬਾਦ, ਜਿੰਦਾਬਾਦ। ਹੋਰ ਸਾਰੇ ਭਰਾਵਾਂ ਨੇ ਗੱਲ ਕੀਤੀ ਆ, ਮੋਦੀ ਸਰਕਾਰ ਜਿਹੜੇ ਕਾਲੇ ਕਾਨੂੰਨ ਬਣਾਉਂਦੇ, ਅੱਗੇ ਵੀ ਇਹ ਧੌਣ ਤੇ ਗੋਡਾ ਰੱਖਿਆ ਸੀ ਆਪਾਂ ਜਾ ਕੇ ਉੱਥੇ ਦਿੱਲੀ ਤੇ ਤਾਂ ਮੰਨੇ ਸੀ, ਹੁਣ ਫੇਰ ਇਹ ਉਹੀ ਵਧੀਕੀਆਂ ਕਰੀ ਜਾਂਦੀ ਆਪਣੇ ਨਾਲ। ਤੇ ਆਪਾਂ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਆਪਣੇ ਕੰਮਕਾਰ ਛੱਡ ਕੇ Kisan union ਦਾ ਸਹਿਯੋਗ ਦਈਏ, ਆਪਾਂ ਰਲ ਮਿਲ ਕੇ ਜਿੱਦਾਂ ਅੱਜ ਦਿੱਤਾ, ਅੱਗੇ ਤੋਂ ਇਹ ਤੋਂ ਵੱਧ ਤੋਂ ਵੱਧ ਸਹਿਯੋਗ ਦਈਏ। ਸੋ ਆਪਣੇ ਨਾਲ ਜੋ ਮੋਦੀ ਸਰਕਾਰ ਧੱਕਾ ਕਰਦੀ ਆ, ਆਪਾਂ ਉਹਦਾ ਵਿਰੋਧ ਕਰੀਏ ਤਗੜੇ ਹੋ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।